ਅਸੀਂ ਇਸ ਵਕਤ ਠੀਕ ਬਿਲਕੁਲ ਜਿਹੜਾ ਨੰਗਲ ਦਾ ਨੰਗਲ ਡੈਮ ਹੈ ਉੱਥੇ ਖੜੇ ਆ ਇਸ ਪਾਣੀ ਨੇ ਬਹੁਤ ਤਬਾਹੀ ਮਚਾਈ ਸਾਡੇ ਇਲਾਕੇ ਦੇ ਵਿੱਚ 2023 ਚ ਵੀ ਤੇ ਪਹਿਲਾਂ ਵੀ ਮੈਂ ਅਕਸਰ ਸੋਚਦਾ ਹਾਂ ਤੇ ਜਦੋਂ ਇੱਥੇ ਵਿਚਰਦਾ ਨੰਗਲ ਸ਼ਹਿਰ ਦੇ ਵਿੱਚ ਬਹੁਤ ਸਾਰੇ ਰਿਪੋਰਟਸ ਦੇ ਵਿੱਚ ਇਹ ਕੰਪਲੇਂਟ ਸੀ ਕਿ ਸਾਨੂੰ ਪਾਣੀ ਨਹੀਂ ਮਿਲਦਾ ਪਾਣੀ ਹੈ ਨਹੀਂ ਮੈਂ ਹਮੇਸ਼ਾ ਸੋਚਦਾ ਸੀ ਕਿਵੇਂ ਦਾ ਸਿਸਟਮ ਹੈ ਕਿ ਜਿੱਥੋਂ ਸਤਲੁਜ ਪੰਜਾਬ ਚੋਂ ਸ਼ੁਰੂ ਹੁੰਦੀ ਹੈ ਇੱਥੋਂ ਇਹਦੇ ਪਿੱਛੇ ਨੰਗਲ ਡੈਮ ਹੈ ਪੂਰਾ ਨੰਗਲ ਲੀਕ ਹੈ ਸਤਲੁਜ ਪੰਜਾਬ ਚੋਂ ਇੱਥੇ ਸ਼ੁਰੂ ਹੁੰਦੀ ਹੈ ਪਿਛਲੇ 1.5-2 ਸਾਲ ਤੋਂ ਲੱਗੇ ਹੋਏ ਸੀ ਪੂਰੇ ਨੰਗਲ ਸ਼ਹਿਰ ਨੂੰ ਰਿਵਰ ਵਾਟਰ ਦੇਣ ਦੇ ਲਈ ਸਤਲੁਜ ਦਾ ਪਾਣੀ ਦੇਣ ਦੇ ਲਈ ਤੇ ਮੈਨੂੰ ਬੜੀ ਖੁਸ਼ੀ ਹੈ ਕਿ 16 ਕਰੋੜ ਰੁਪਏ ਦਾ ਟੈਂਡਰ ਜਿਹੜਾ ਹੈ ਉਹ ਲੱਗ ਚੁੱਕੇ ਹੈ 16 ਕਰੋੜ ਦੇ ਟੈਂਡਰ ਦੇ ਵਿੱਚ ਦੋ ਨਵੇਂ ਜਿਹੜੇ ਵਾਟਰ ਟ੍ਰੀਟਮੈਂਟ ਪਲਾਂਟ ਹੈ ਤੇ ਜਿਹੜੇ ਐਗਜ਼ਿਸਟਿੰਗ 4 ਐਮਐਲਡੀ ਦੇ ਪਲਾਂਟ ਸੀ ਉਹਨਾਂ ਦੀ ਕੈਪੈਸਿਟੀ ਵਧੂਗੀ ਸਪੀਕਰ ਜੀ ਨਮਸਤੇ ਮੈਂ ਤੁਹਾਡਾ ਆਪਣਾ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਦੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਅਸੀਂ ਇਸ ਵਕਤ ਠੀਕ ਬਿਲਕੁਲ ਜਿਹੜਾ ਨੰਗਲ ਦਾ ਨੰਗਲ ਡੈਮ ਹੈ ਉੱਥੇ ਖੜੇ ਆ ਇਸ ਪਾਣੀ ਨੇ ਬਹੁਤ ਤਬਾਹੀ ਮਚਾਈ ਸਾਡੇ ਇਲਾਕੇ ਦੇ ਵਿੱਚ 2023 ਚ ਵੀ ਤੇ ਪਹਿਲਾਂ ਵੀ ਮੈਂ ਅਕਸਰ ਸੋਚਦਾ ਹਾਂ ਤੇ ਜਦੋਂ ਇੱਥੇ ਵਿਚਰਦਾ ਨੰਗਲ ਸ਼ਹਿਰ ਦੇ ਵਿੱਚ ਬਹੁਤ ਸਾਰੇ ਰਿਪੋਰਟਸ ਦੇ ਵਿੱਚ ਇਹ ਕੰਪਲੇਂਟ ਸੀ ਕਿ ਸਾਨੂੰ ਪਾਣੀ ਨਹੀਂ ਮਿਲਦਾ ਪਾਣੀ ਹੈ ਨਹੀਂ ਬਹੁਤ ਸਾਰੇ ਬੋਰ ਕਰਾਇਆ ਕਾਰਪੋਰੇਸ਼ਨ ਮ्युनਿਸਪਲ ਕਾਉਂਸਲ ਨੰਗਲ ਨੇ ਉਹਨਾਂ ਬੋਰਾਂ ਚੋਂ ਪਾਣੀ ਨਹੀਂ ਆਇਆ ਤੇ ਜਿੱਥੇ ਜਿੱਥੇ ਪਾਣੀ ਜਾ ਵੀ ਰਿਹਾ ਉਸ ਪਾਣੀ ਦੀ ਕੁਆਲਿਟੀ ਡਿਊ ਟੂ ਐਨ ਐਫ ਐਲ ਪੀ ਐਸ ਸੀ ਵਾਲੀ ਨਾ ਕੰਪਨੀਆਂ ਕਰਕੇ ਇੱਥੇ ਜਿਹੜਾ ਹੈ ਅਨਫਿਟ ਫਾਰ ਜਿਹੜਾ ਗਰਾਊਂਡ ਵਾਟਰ ਅਨਫਿਟ ਫਾਰ ਡਰਿੰਕਿੰਗ ਹੈ ਮੈਂ ਹਮੇਸ਼ਾ ਸੋਚਦਾ ਸੀ ਕਿਵੇਂ ਦਾ ਸਿਸਟਮ ਹੈ ਕਿ ਜਿਸ ਜਿੱਥੋਂ ਸਤਲੁਜ ਪੰਜਾਬ ਚੋਂ ਸ਼ੁਰੂ ਹੁੰਦੀ ਹੈ ਠੀਕ ਐਥੋਂ ਇਹਦੇ ਪਿੱਛੇ ਨੰਗਲ ਡੈਮ ਹੈ ਪੂਰਾ ਨੰਗਲ ਲੀਕ ਹੈ ਸਤਲੁਜ ਪੰਜਾਬ ਚੋਂ ਇੱਥੇ ਸ਼ੁਰੂ ਹੁੰਦੀ ਹੈ ਉਹ ਕਿਵੇਂ ਹੋ ਸਕਦਾ ਕਿ ਜਿਸ ਸ਼ਹਿਰ ਚੋਂ ਸਤਲੁਜ ਸ਼ੁਰੂਆਤ ਕਰਦੀ ਹੋਵੇ ਸ਼ੁਰੂ ਹੁੰਦੀ ਹੋਵੇ ਉਸ ਸ਼ਹਿਰ ਦੇ ਵਿੱਚ ਪਾਣੀ ਦੀ ਦਿੱਕਤ ਹੋਵੇ ਕਦੀ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਤੇ ਅਸੀਂ ਪਿਛਲੇ ਡੇਢ ਦੋ ਸਾਲ ਤੋਂ ਲੱਗੇ ਹੋਏ ਸੀ ਪੂਰੇ ਨੰਗਲ ਸ਼ਹਿਰ ਨੂੰ ਰਿਵਰ ਵਾਟਰ ਦੇਣ ਦੇ ਲਈ ਸਤਲੁਜ ਦਾ ਪਾਣੀ ਦੇਣ ਦੇ ਲਈ ਤੇ ਮੈਨੂੰ ਬੜੀ ਖੁਸ਼ੀ ਹੈ ਕਿ 16 ਕਰੋੜ ਰੁਪਏ ਦਾ ਟੈਂਡਰ ਜਿਹੜਾ ਹੈ ਉਹ ਲੱਗ ਚੁੱਕੇ 16 ਕਰੋੜ ਦੇ ਟੈਂਡਰ ਦੇ ਵਿੱਚ ਦੋ ਨਵੇਂ ਜਿਹੜੇ ਵਾਟਰ ਟ੍ਰੀਟਮੈਂਟ ਪਲਾਂਟ ਹੈ ਤੇ ਜਿਹੜੇ ਐਗਜ਼ਿਸਟਿੰਗ 4 ਐਮਐਲਡੀ ਦੇ ਪਲਾਂਟ ਸੀ ਉਹਨਾਂ ਦੀ ਕੈਪੈਸਿਟੀ ਵਧੂਗੀ ਤੇ ਪੂਰੇ ਨੰਗਲ ਸ਼ਹਿਰ ਨੂੰ ਅਗਲੇ 18 ਮਹੀਨਿਆਂ ਦੇ ਵਿੱਚ ਹਰ ਇੱਕ ਘਰ ਨੂੰ ਜਿਹੜਾ ਹੈ ਸਤਲੁਜ ਦਾ ਪਾਣੀ ਇਹ ਸਾਫ ਸੁਥਰਾ ਪਾਣੀ ਇਹ ਪਾਣੀ ਜਿਹੜਾ ਅੱਜ ਸਾਨੂੰ ਮਿਲਣਾ ਚਾਹੀਦਾ ਸੀ ਤੇ ਬਿਲਕੁਲ ਟਾਕਸਿਕ ਫ੍ਰੀ ਵਾਟਰ ਫਿਟ ਫਾਰ ਡਰਿੰਕਿੰਗ ਵਾਟਰ ਇਹ ਪਾਣੀ ਮਿਲੂਗਾ ਜੋ ਸਿੱਧਾ ਪਰਬਤਾਂ ਤੋਂ ਆ ਰਿਹਾ ਪਵਿੱਤਰ ਪਾਣੀ ਆ ਸਤਲੁਜ ਦਾ ਉਹ ਮਿਲੂਗਾ ਇਹ ਮੈਨੂੰ ਲੱਗਦਾ ਕਿ ਨੰਗਲ ਸ਼ਹਿਰ ਦੇ ਲਈ ਬਹੁਤ ਵੱਡੀ ਜਿਹੜੀ ਹੈ ਸੌਗਾਤ ਹੈ 16 ਕਰੋੜ ਰੁਪਏ ਦਾ ਟੈਂਡਰ ਲੱਗ ਚੁਕਿਆ ਮੈਂ ਥੱਲੇ ਇਸ ਦੀ ਟੈਂਡਰ ਦੀ ਕਾਪੀ ਵੀ ਪਾ ਦਊਗਾ ਇਹ ਮਿਹਨਤ ਹੈ ਸਾਡੀ ਸਾਰੀ ਟੀਮ ਦੀ ਤੇ ਅਗਰ ਇਹ ਵੀ ਸਾਫ ਸਾਬਿਤ ਹੁੰਦਾ ਕਿ ਪਿਛਲੀਆਂ ਸਰਕਾਰਾਂ ਨੇ ਕਦੀ ਗੌਰ ਹੀ ਨਹੀਂ ਕੀਤਾ ਆ ਨਾ ਕਦੀ ਇਸ ਪਾਸੇ ਸੋਚਿਆ ਹੋਊਗਾ ਹੋਰ ਹੀ ਕੰਮਾਂ 'ਚ ਲੱਗੇ ਰਹੇ ਸਾਡੀ ਨੀਅਤ ਸਾਫ਼ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਨੰਗਲ ਸ਼ਹਿਰ ਨੂੰ ਇਹ ਸੌਦਾ ਮਿਲਣ ਜਾ ਰਹੀ ਹੈ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹੈ ਇਹ ਇਸ ਦੇ ਨਾਲ ਨੰਗਲ ਦੀ ਜਿਹੜੀ ਬਹੁਤ ਸਾਰੇ ਅਵਾਰਡ ਹੈ ਸ਼ਹਿਰ ਵਾਸੀ ਬਹੁਤ ਪਰੇਸ਼ਾਨ ਸੀ ਹੁਣ ਉਹਨਾਂ ਨੂੰ ਜਿਹੜਾ ਹੈ ਸਾਫ਼ ਸੁਥਰਾ ਤੇ ਜਿਹੜਾ ਪਾਣੀ ਮਿਲੇਗਾ ਤੇ ਸ਼ੁੱਧ ਪਾਣੀ ਮਿਲੇਗਾ ਧੰਨਵਾਦ